ਗਾਜੀਕੁਲੇ ਕਲੋਨੀ ਦੇ ਵਿੱਚ ਘਰ ਦੇ ਵਿੱਚ ਲੁੱਟ ਹੋ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਰਿਵਾਰ ਦੇਖ ਸਕਦੇ ਹੋ ਕਾਫੀ ਜਿਹੜਾ ਰੋ ਰਿਹਾ ਕਿ ਘਰ ਦੇ ਵਿੱਚ ਜਿਹੜਾ ਗਹਿਣਾ ਸੀ ਜਿਹੜਾ ਉਹ ਵੀ ਕੱਢ ਕੇ ਲੈ ਗਏ।
ਸਾਂਝਾ ਕਰੇ ਗਾਜ਼ੀਪੁਰ ਤੋਂ ਦੱਸ ਦਈਏ ਦਿਨ ਦਿਹਾੜੇ
ਗੱਲਬਾਤ ਕਰਾਂਗੇ ਪਰਿਵਾਰਕ ਨਾਲ।
ਪਹਿਲਾਂ ਵੀ ਤੇ
ਪੰਜ ਲੱਖ ਦਾ ਆਂਟੀ ਮੇਰਾ ਗਹਿਣਾ ਪਿਆ ਵਾ।
ਅੱਗੇ ਕਰ।
ਦੋ ਘਰਾਂ 'ਚ ਪਹਿਲਾਂ ਵੀ ਇੱਥੇ ਚੋਰੀ ਹੋਈ ਸੀ ਦਿਨ ਦਿਹਾੜੇ,
ਬਿਲਕੁਲ ਇਹ ਘਰ ਦੇ ਬਿਲਕੁਲ ਸਾਹਮਣੇ ਜਿਹੜੇ ਦੋ ਘਰਾਂ ਦੇ ਵਿੱਚ ਵੀ ਜਿਹੜੀ ਲੁੱਟ ਹੋਈ ਸੀ ਕੁਝ ਦਿਨ ਪਹਿਲੇ।
ਚੋਰੀ ਹੋ ਗਈ ਹੈ। ਕਿਹਾ ਜਾ ਰਿਹਾ ਕਾਫੀ ਸਮਾਨ ਆ ਜਿਹੜਾ ਕਿ ਚੋਰਾਂ ਵੱਲੋਂ ਜਿਹੜਾ ਕਿ ਇੱਥੇ ਚੋਰੀ ਕਰ ਲਿੱਤਾ ਗਿਆ।
ਘਰ ਵਿੱਚ ਮੈਂ ਤਨਖਾਹ ਲੈ ਕੇ ਕਢਾ ਕੇ ਆਪਣੀ ਚਾਰ ਤਰੀਕ ਤੇ ਮੇਰੀ ਤਨਖਾਹ ਆ ਗਈ ਸੀ।
ਸਿੱਧਾ ਫਰੇਮ ਬਣਾ। ਦੀਦੀ
ਮੁੰਦੀਆਂ ਮੇਰੀਆਂ ਗਾਇਬ।
ਦੀਦੀ ਕੀ ਨਾਮ ਹੈ ਤੁਹਾਡਾ ਦੀਦੀ?
ਮੇਰਾ ਨਾਂ ਦੀਪਮਾਲਾ corporation ਚ ਮੈਂ ਜੋਬ ਕਰਦੀ।
ਕੀ ਇਹ ਕਦੋਂ ਹੋਈ ਦੀਦੀ?
ਦੁਪਹਿਰੇ ਹੋਈ ਹੈ ਚੋਰੀ।
ਹੂੰ
ਮੈਂ ਆਪਣੇ ਪੇਕਿਆਂ ਘਰ ਗਈ ਹੋਈ ਸੀ, ਫੰਕਸ਼ਨ ਸੀ। ਮੇਰੇ ਬ੍ਰਦਰ ਨੇ ਆਫਿਸ ਦਾ ਦਫ਼ਤਰ ਖੋਲਿਆ ਵਾ।
ਹੂੰ ਹੂੰ
ਮੇਰਾ ਹਸਬੰਡ ਘਰ ਆਏ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਅਲਮਾਰੀ ਟੁੱਟ ਗਈ ਹੈ, ਕਿ ਤੂੰ ਕੁਛ ਲੋਕ ਨਹੀਂ ਕਰ ਗਈ? ਮੈਂ ਕਿਹਾ ਮੈਂ ਤਾਂ ਸਾਰਾ ਲੋਕ ਕਰਕੇ ਗਈ ਵੀ ਆ।
ਅੱਛਾ, ਸਾਰੇ ਲੋਕ ਲਗਾਏ ਸੀ ਤੁਸੀਂ ਅਲਮਾਰੀ ਤੱਕ ਸਾਰੇ?
ਕਹਿੰਦਾ ਦੇਖ ਅੜ ਕੇ ਅੜ ਕੇ ਆਇਆ ਤੂੰ, ਕਹਿੰਦਾ ਘਰ ਚੋਰੀ ਹੋ ਗਈ ਹੈ ਆਪਣੇ।
ਹੂੰ
ਤੇ ਉਹ ਘਰ ਆਏ ਤਾਂ ਕੁਛ ਵੀ ਨਹੀਂ ਸੀ।
ਤੇ ਜਦੋਂ ਤੁਸੀਂ ਘਰ ਆਏ, ਉੱਥੇ ਘਰ ਬਾਹਰੋਂ ਵੀ ਤਾਲੇ ਲਗਾਏ ਹੋਏ ਸੀ
ਇੱਧਰ।
ਬਾਹਰੋਂ
ਤੇ ਅੱਛਾ, ਪਿੱਛੋਂ ਦੀ ਆਏ ਨੇ।
ਪਿੱਛੋਂ ਦੀ।
ਅੱਛਾ, ਪਿੱਛੇ ਰਸਤਾ ਹੈਗਾ ਵਾ।
ਪਿੱਛੇ ਥੱਲੇ ਜਿਹੜੇ ਗਵਾਂਢੀ ਰਹਿੰਦੇ ਨਾ, ਉਹਨਾਂ ਦੇ ਉੱਪਰੋਂ ਥੱਲੇ ਪੌੜੀ ਲੱਗੀ ਆ।
ਅੱਛਾ, ਗੁਆਂਢੀਆਂ ਦੇ।
ਹਾਂ, ਪੌੜੀ ਲਾ ਕੇ ਚੜੇ ਆ।
ਦਿਖਾਓ ਕਿਹੜੇ ਪਾਸੇ
ਭਾਜੀ ਉਹ ਬਿਲਕੁਲ ਸਾਹਮਣੇ ਹੋਈਆਂ ਸੀ ਚੋਰੀ ਦੋ। ਹਾਂਜੀ।
ਆ ਆ ਦੋ ਘਰਾਂ 'ਚ ਚੋਰੀ ਹੋਈ ਦੋ ਕੁਝ ਦਿਨ ਪਹਿਲਾਂ ਦੁਪਹਿਰ ਦੇ ਟਾਈਮ।
ਹੂੰ
ਹਾਂਜੀ ਹਾਂਜੀ ਆਪਾਂ ਕਰਕੇ ਨੇ
ਕਿੱਥੇ ਅਲਮਾਰੀ ਦਿਖਾਈਓ?
ਬਿਲਕੁਲ ਤੁਹਾਨੂੰ ਦੱਸ
ਬਿਲਕੁਲ ਦੇਖ ਸਕਦੇ ਹੋ ਇਹ ਘਰ ਦੇ ਵਿੱਚ ਜਿਹੜੀ ਚੋਰੀ ਹੋ ਗਈ ਹੈ।
ਪੌੜੀ ਲਗਾ ਕੇ ਪਿੱਛੋਂ ਦੀ ਤੋਂ ਆਂਦੇ ਨੇ ਔਰ ਘਰ ਤੋਂ ਜਿਹੜਾ ਕਿ ਗਹਿਣੇ ਵਗੈਰਾ ਚੋਰੀ ਕਰਕੇ ਲੈ ਜਾਂਦੇ ਆ।
ਤੁਹਾਨੂੰ ਦਿਖਾਵਾਂਗੇ ਜਿਸ ਜਗ੍ਹਾ ਦੇ ਵਿੱਚ ਜਿਹੜੀ ਚੋਰੀ ਹੋਈ ਹੈ। ਦੱਸਿਆ ਜਾ ਰਿਹਾ ਪਿੱਛੋਂ ਦੀ ਜਿਹੜਾ ਪੌੜੀ ਲਾ ਕੇ। ਇੱਧਰ ਲਿਆ ਫੋਨ ਯਾਰ।
ਸੋ ਬਿਲਕੁਲ ਤਸਵੀਰਾਂ ਤੁਹਾਡਾ ਸਾਂਝਾ ਕਰ ਰਹੇ jalandhar ਦੇ ਗਾਜ਼ੀਪੁਰ ਤੋਂ।
ਆ ਦੇਖੋ ਜੀ, ਅਲਮਾਰੀ ਦੇ ਲੋਕਰ ਖੁੱਲੇ ਹੋਏ ਆ ਸਾਰੇ।
ਦੇਖ ਸਕਦੇ ਹੋ ਕਿ ਸਾਰੀਆਂ ਅਲਮਾਰੀਆਂ ਨੇ ਜਿਹੜੇ ਕਿ ਤੋੜ ਦਿੱਤੇ।
ਆ ਦੇਖ ਸਕਦੇ ਹੋ ਅਲਮਾਰੀ ਜਿਹੜੀ ਪੱਟੀ ਹੋਈ ਹੈ।
ਸੋ ਕਿਸ ਤਰ੍ਹਾਂ ਚੋਰਾਂ ਵੱਲੋਂ ਜਿਹੜੀ ਅਲਮਾਰੀਆਂ ਬਿਲਕੁਲ ਤੋੜੀਆਂ ਗਈਆਂ, ਸੋ ਲੋਕ ਤੱਕ ਜਿਹੜੇ ਤੋੜੇ ਗਏ ਨੇ।
ਆ ਵੇਖੋ ਅਲਮਾਰੀ ਦੇ ਜਿਹੜੇ ਦਰਾਜ ਵਗੈਰਾ ਦੇਖ ਸਕਦੇ ਹੋ ਜਿਹੜੇ, ਉਹ ਵੀ ਜਿਹੜੇ ਪੱਟੇ ਹੋਏ ਆ ਤੇ ਅਲਮਾਰੀ ਤਰ੍ਹਾਂ। ਕਿਹੜੀ ਜਗ੍ਹਾ ਆਈ ਦੀਦੀ?
ਸੋ ਬਿਲਕੁਲ ਦਿਨ ਦਿਹਾੜੇ ਜਿਹੜੇ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਸੋ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰੋਂ ਜਿਹੜਾ ਕਿ ਚੋਰ ਆ ਅੰਦਰ ਵੜਦੇ ਆ। ਸੋ ਇੱਥੇ ਦੱਸਿਆ ਰਿਹਾ ਕਿ ਸਾਹਮਣੇ ਪੌੜੀ ਹੈ, ਸੋ ਪੌੜੀ ਨਾਲ ਪਿੱਛੋਂ ਦੀ ਉੱਪਰ ਆਉਂਦੇ ਨੇ ਔਰ ਇਸ ਬਾਰੀ ਚੋਂ ਅੰਦਰ ਵੜ ਕੇ ਤੇ ਅਲਮਾਰੀਆਂ ਜਿਹੜੀਆਂ ਕਿ ਤੋੜੀਆਂ ਜਾਂਦੀਆਂ ਔਰ ਜਿੱਥੋਂ ਦੀ ਜਿਹੜਾ ਕਿ ਗਹਿਣਾ ਸੀਗਾ ਸੋ ਸਾਰਾ ਗਹਿਣਾ ਜਿਹੜਾ ਕਿੱਥੋਂ ਦੀ ਚੁੱਕ ਲਿੱਤਾ ਜਾਂਦਾ। ਸੋ ਤਸਵੀਰਾਂ ਤੁਹਾਡਾ ਬਿਲਕੁਲ ਸਾਂਝਾ ਕਰ ਰਹੇ jalandhar ਦੇ ਗਾਜ਼ੀਪੁਰ ਦੀਆਂ।
ਭਾਜੀ ਘਰ ਵਿੱਚ ਕੌਣ ਆਏ ਸੀ ਉਸ ਵੇਲੇ ਜਦੋਂ ਤੁਸੀਂ ਦੇਖਿਆ ਵਾ? ਪ੍ਰਧਾਨ ਜੀ ਤੁਸੀਂ ਆਏ ਸੀ ਘਰ ਵਿੱਚ?
ਹਾਂਜੀ, ਮੈਂ ਬਾਹਰਲੇ ਤਾਲੇ ਲੱਗੇ ਸੀ।
ਆਏ ਜਦੋਂ ਤਾਲੇ ਬਾਹਰਲੇ ਲੱਗੇ ਹੋਏ ਸੀ ਕੋਈ ਖੁੱਲ?
ਮੈਂ ਅੱਗੇ ਆਪਣੀ ਚਾਬੀ ਨਾਲ ਤਾਲਾ ਖੋਲ੍ਹਿਆ। ਜਦੋਂ ਮੈਂ ਅੰਦਰ ਆਇਆ ਤਾਂ ਦੇਖਦਾ ਤਾਂ ਅਲਮਾਰੀ ਸਾਰਾ ਖਿਲਾਰਾ ਪਿਆ ਹੈ।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜਿਹੜਾ ਅਲਮਾਰੀ ਦੇ ਵਿੱਚ ਜਿਹੜਾ ਕੱਢਿਆ ਜਿਹੜਾ ਸਮਾਨ ਟੋਟਲ?
ਫਿਰ ਮੈਂ ਘਰਦਿਆਂ ਨੂੰ ਫੋਨ ਕੀਤਾ। ਭਾਈ ਨੁਕਸਾਨ ਤਨਖਾਹ ਕਢਾ ਕੇ ਲਿਆਏ ਸੀਗੇ, ਪੰਜਾਹ ਹਜ਼ਾਰ ਰੁਪਇਆ ਕੈਸ਼ ਤਾਂ ਉਹੀ ਸੀਗਾ, ਬਾਕੀ ਗਹਿਣੇ ਸੀਗੇ ਜੀ।
ਅੱਛਾ, ਉਹ ਵੀ ਗਹਿਣੇ ਕਿੰਨੇ ਕੁ ਟੋਟਲ ਨੁਕਸਾਨ ਹੋ ਗਏ?
ਤਿੰਨ ਸਾਢੇ ਤਿੰਨ ਲੱਖ ਰੁਪਏ ਦੇ ਗਹਿਣੇ ਹੋਣੇ ਜੀ।
ਹੂੰ
ਬੜੀ ਮਿਹਨਤ ਨਾਲ ਬਣਾਏ ਸੀਗੇ ਜੀ ਬਸ।
ਹੂੰ
ਲੈ ਸਾਰਾ
ਤੇ ਕਿੰਨਾ ਦੇਰ ਹੈ ਘਰ ਤੁਸੀਂ ਬੰਦ ਦਾ? ਸਵੇਰੇ ਤੁਸੀਂ ਕਿੰਨੇ ਕੁ ਵਜੇ ਨਾਲ ਗਏ ਤੇ ਕਿੰਨੇ ਵਜੇ ਵਾਪਸ ਆਏ? ਤੇ
ਘਰ ਦੇ ਆਈਡੀਆ ਗਏ ਹੋਣੇ ਦਸ ਗਿਆਰਾਂ ਵਜੇ, ਗਿਆਰਾਂ ਕੁ ਵਜੇ ਗਏ।
ਗਿਆਰਾਂ ਵਜੇ ਤੱਕ।
ਅੱਛਾ, ਗਿਆਰਾਂ ਕੁ ਵਜੇ ਗਏ ਤੇ ਕਿੰਨੇ ਕੁ ਵਜੇ
ਹਾਂਜੀ ਹਾਂਜੀ।
ਤੇ ਕਿੰਨੇ ਵਜੇ ਦੇ ਤੁਹਾਨੂੰ ਪਤਾ ਲੱਗਿਆ ਚੋਰੀ ਦਾ ਫਿਰ?
ਆਏ?
ਮੈਂ ਸਾਢੇ ਪੰਜ ਵਜੇ ਆਇਆ ਤੇ ਉਦੋਂ ਮੈਂ ਦੇਖਿਆ ਵਾ ਭਾਈ।
ਹੂੰ
ਹਾਂਜੀ, ਸਾਢੇ ਪੰਜ ਵਜੇ ਪਤਾ ਲੱਗਾ ਕਿ ਚੋਰੀ ਹੋ ਗਈ ਹੈ।
ਹੂੰ ਤੇ ਜਿੱਧਰੋਂ ਐਂਟਰ ਹੋਏ ਆ, ਉੱਥੇ ਕੋਈ ਰਹਿੰਦਾ ਨਾਲ ਦੇ ਨੇ?
ਬਿਲਕੁਲ।
ਥੱਲੇ ਰਹਿੰਦੇ ਆ ਜੀ।
ਤੇ ਉਹਨਾਂ ਨੂੰ ਪੁੱਛਿਆ ਨਹੀਂ ਮਾੜਾ ਜਿਹਾ ਕੋਈ ਇਧਰ ਪੌੜੀ ਲੱਗੀ ਹੈ ਜੋ ਕੁਛ ਏਦਾਂ ਗੱਲਬਾਤ ਹੋਈ ਕੋਈ ਏਦਾਂ?
ਪੌੜੀ ਮੰਗ ਕੇ ਲੈ ਕੇ ਆਏ, ਜਿਨ੍ਹਾਂ ਕੋਲ ਮੰਗ ਕੇ ਲੈ ਕੇ ਉਹ ਵੀ ਦੱਸਦੇ ਪਏ ਸਾਡੇ ਕੋਲ ਪੌੜੀ ਮੰਗ ਕੇ ਲੈ ਕੇ ਗਿਆ ਹੈਗਾ। ਜਿਹੜੇ ਥੱਲੇ ਰਹਿੰਦੇ ਇਹਨਾਂ ਦਾ ਹੀ ਕੰਮ।
ਤੇ ਮੁੰਡਿਆਂ ਦੀ ਪਹਿਚਾਣ ਹੋਈ ਹੈ ਜਿਹੜੇ ਦੱਸਿਆ ਜਾ?
ਹਾਂਜੀ।
ਕਿੱਥੇ ਦੇ ਮੁੰਡੇ ਆ, ਥੋੜਾ ਪਤਾ ਲੱਗਾ?
ਥੱਲੇ ਰਹਿੰਦਾ ਜੀ ਮੁੰਡਾ ਉੱਥੇ।
ਅੱਛਾ, ਇਹੀ ਰਹਿੰਦੇ ਥੱਲੇ ਲਈ।
ਥੱਲੇ ਰਹਿੰਦਾ।
ਅੱਛਾ, ਇਹਨਾਂ ਵੱਲੇ ਕੀਤੀ। ਪਹਿਲਾਂ ਵੀ ਤਾਂ ਥੋੜੇ ਦਿਨ ਪਹਿਲਾਂ ਚੋਰੀ ਹੋਈ ਸੀ ਦੋ ਘਰਾਂ 'ਚ, ਉਦੋਂ ਵੀ ਦੋ ਮੁੰਡੇ ਆ ਕੇ ਤਾਂ ਚੋਰੀ ਕਰਕੇ ਗਏ।
ਉਦੋਂ ਵੀ ਦੱਸਿਆ ਜਾ ਰਿਹਾ ਕਿ ਕਲੋਨੀ ਦੇ ਸਾਰੇ ਗਏ ਸੀ ਕਿਤੇ ਉਦੋਂ।
ਹਾਂਜੀ ਹਾਂਜੀ, ਉਦੋਂ ਵੀ ਇਦਾਂ ਹੀ ਹੋਇਆ ਜੀ।
ਉਦੋਂ ਵੀ ਉਹ ਭੋਗ ਸੀਗਾ।
ਆ ਭੋਗ ਤੇ ਗਏ ਸੀ ਅੱਜ ਅੱਜ ਦੋ ਹਾਂ, ਤੇ ਉਹ ਬਸ ਉਹ ਘੰਟੇ ਅੱਧੇ ਘੰਟੇ 'ਚ ਉਹਨਾਂ ਨੂੰ ਚੋਰੀ ਹੋ ਗਈ ਸੀਗੀ।
ਤੇ ਉਦੋਂ ਵੀ ਇੱਥੇ ਦੋ ਚਾਰ ਜਣੇ ਚੋਰ ਬਣੇ ਸੀ।
ਹੂੰ
ਕਲੋਨੀ ਸੇਫ ਨਹੀਂ ਹੈ।
ਭਾਜੀ, ਕਿੱਦਾਂ ਦੇਖਦੇ ਹੋ ਕਲੋਨੀ ਦੇ ਨਾਲ ਨਾਲ ਘਰ ਹੈਗੇ ਆ
ਲਾਗੇ ਸ਼ਾਗੇ ਮੁੰਡੇ ਹੈਗੇ, ਨਸ਼ਾ ਨੁਸ਼ਾ ਕਰਦੇ ਭਾਈ, ਸਿੱਧੀ ਗੱਲ ਹੁਣ ਸਾਨੂੰ ਨਹੀਂ ਪਤਾ।
ਉਹ ਜੇ ਆਪ ਨਹੀਂ ਕਰਦੇ, ਕਿਤੇ ਬਾਹਰੋਂ ਲਿਆ ਕੇ ਮੁੰਡੇ ਕੋਈ ਭੇਤ ਦੇ ਕੇ ਤੇ ਚੋਰੀ ਕਰਵਾ ਦਿੰਦੇ ਹੈਗੇ ਆ। ਕੋਈ ਸੇਫ ਨਹੀਂ ਹੈਗਾ, ਕੋਈ ਬੰਦਾ ਪਿੱਛੇ ਜੌਬ ਤੇ ਨਹੀਂ ਜਾ ਸਕਦਾ, ਕੋਈ ਰਿਸ਼ਤੇਦਾਰਾਂ ਦੇ ਵਿੱਚ ਨਹੀਂ ਜਾ ਸਕਦਾ, ਪਿੱਛੇ ਡਰ ਰਹਿੰਦਾ ਕਿ ਕੁਛ ਨਾ ਕੁਛ ਸਾਡਾ ਘਰ ਦਾ।
ਕਿਉਂਕਿ ਬੰਦਾ ਕਲੋਨੀਆਂ 'ਚ ਜਾਂ ਗਲੀਆਂ ਜਿਸ ਤਰ੍ਹਾਂ ਰਹਿੰਦਾ, ਚਲੋ ਉੱਥੇ ਚੋਰੀ ਦੀਆਂ ਘੱਟ ਘਟਨਾਵਾਂ ਹੁੰਦੀਆਂ, ਲੇਕਿਨ ਇੱਥੇ ਐਡੀ ਕਲੋਨੀ ਹੈ, ਸਾਰੇ ਘਰ ਤੇ ਲੋਕੀ, ਚਲਦੀ ਸੜਕ ਹੈ, ਇੱਥੇ ਵੀ ਜਿਹੜੇ ਕਿ ਦਿਨ ਦਿਹਾੜੇ ਚੋਰੀ ਜਿਹੜੀ ਨਾਲ ਕੀਤੀ ਗਈ।
ਸਨਾਟਾ ਲੱਭਦੇ ਅੱਜ ਕੱਲ ਗਰਮੀਆਂ ਦੇ ਵਿੱਚ ਲੋਕੀ ਅੱਜ ਕੱਲ ਨਹੀਂ ਬਾਹਰ ਨਿਕਲਦੇ ਜ਼ਿਆਦਾ, ਕਿਸੇ ਨੂੰ ਨਹੀਂ ਮਹਿਸੂਸ ਹੁੰਦਾ ਕਿ ਆਪਾਂ ਬਾਹਰ ਇੱਧਰ ਉੱਧਰ ਘੁੰਮਦੇ ਆ। ਉਹ ਦੇਖਦੇ ਆ, ਦਾ ਪੇਚਾ ਲਾਉਂਦੇ ਆ ਵੀ ਘਰ ਖਾਲੀ ਪਿਆ ਵਾ, ਫਟਾਫਟ ਜੋ ਹੈਗਾ ਲੁੱਟ ਪੁੱਟ ਕੇ ਲੈ।
ਮੈਂ ਤੁਹਾਨੂੰ ਲੱਗਦਾ ਤਾਂ ਰੇਕੀ ਕੀਤੀ ਗਈ ਹੋਣੀ ਕਿ ਘਰ ਇਸ ਟਾਈਮ ਕੋਈ ਹੈ ਨਹੀਂਗਾ, ਕਿਉਂਕਿ ਉੱਧਰ ਵੀ ਇਦਾਂ ਹੀ ਹੋਇਆ ਜਿਹੜੀ ਚੋਰੀ ਹੋਈ ਸੀ ਦੋ ਦੋ ਘਰਾਂ 'ਚ।
ਉਦੋਂ ਵੀ ਦੁਪਹਿਰ ਦੇ ਟਾਈਮ ਹੀ ਹੋਈ ਚੋਰੀ ਜਿਹੜੀ ਉਦੋਂ ਵੀ ਹੋਈ ਸੀ।
ਕੀਤੀ ਜਾਂਦੀ ਹੈ।
ਡਰ ਤੋਂ ਆਂਢ ਗੁਆਂਢ ਨੂੰ ਕਹਿ ਕੇ ਗਏ, ਦੱਸ ਕੇ ਗਏ ਆ ਵੀ ਅਸੀਂ ਚੱਲੇ ਹੈਗੇ ਆ ਜਰਾ, ਵੀ ਸਾਡੇ ਘਰ ਦਾ ਖਿਆਲ ਰੱਖਿਓ। ਹੁਣ ਇਹ ਕੀ ਪਤਾ ਦੱਸਣ ਵਿੱਚ ਹੀ ਇਹਨਾਂ ਦਾ ਕੰਮ ਹੋਇਆ।
ਹੂੰ
ਆਂਢ ਗੁਆਂਢ ਨੂੰ ਥੱਲੇ ਵੀ ਦੱਸ ਕੇ ਗਏ, ਨਾਲ ਦਿਆਂ ਨੂੰ ਵੀ ਦੱਸ ਕੇ ਗਏ ਵੀ ਅਸੀਂ ਚੱਲੇ ਆ ਜਿਹੜਾ ਫੰਕਸ਼ਨ।
ਤੇ ਜਿੱਦਾਂ ਦੱਸਿਆ ਜਾ ਰਿਹਾ ਉਹ ਮੁੰਡੇ ਨੇ ਚੋਰੀ ਕੀਤੀ, ਚਲੋ ਤਰ ਤੁਸੀਂ ਕਹਿ ਰਹੇ ਹੋ, ਤੇ ਉਹ ਮੁੰਡਾ ਕਦੀ ਆਂਦਾ ਜਾਂਦਾ ਸੀ ਘਰ 'ਚ?
ਘਰ ਸਾਰਾ ਉਹ ਨਸ਼ੇੜੀ, ਉਹਨੂੰ ਕੌਣ ਬਾੜਦਾ?
ਨਹੀਂ, ਕਦੀ ਦੋਸਤਾਂ ਨਾਲ ਕਦੀ ਮਿਲਣਾ ਵਰਤਣਾ ਹੋਵੇ ਜਾਂ ਇੱਥੇ ਮਹੱਲੇ 'ਚ ਆਂਦਾ ਹੋਵੇ ਕਦੀ?
ਨਹੀਂ, ਮਹੱਲੇ 'ਚ ਤਾਂ ਆਂਦਾ ਹੈਗਾ, ਥੱਲੇ ਰਹਿੰਦਾ ਹੈਗਾ।
ਰਹਿੰਦਾ ਇੱਥੇ ਤਾਂ।
ਥੱਲੇ ਹੀ ਰਹਿੰਦਾ ਹੈਗਾ।
ਪਿੱਛੇ ਨਾ ਉਹ ਪਿੱਛੇ। ਹੂੰ ਤੇ ਪੁਲਿਸ ਪੁਲਿਸ ਕੰਪਲੀਟ ਕਰ ਦਿੱਤੀ ਹੈ ਤੁਸੀਂ?
ਥੱਲੇ ਹੀ ਰਹਿੰਦਾ ਹੈਗਾ। ਸਰ, ਇੱਕ ਸੌ ਬਾਰਾਂ ਤੇ।
ਤੇ ਕੀ ਕਹਿ ਰਹੇ ਪੁਲਿਸ ਹੁਣ?
ਸਰ, ਘੰਟਾ ਹੋ ਗਿਆ ਅਜੇ ਤੱਕ।
ਅੱਛਾ, ਘੰਟਾ ਹੋ ਗਿਆ।
ਅਜੇ ਤੱਕ ਕੋਈ ਨਹੀਂ ਆਇਆ ਹੈਗਾ।
ਬਿਲਕੁਲ ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਜਿਹੜਾ ਇੱਕ ਘੰਟਾ ਹੋ ਗਿਆ ਫੋਨ ਕੀਤੇ ਨੂੰ। ਇਹ ਘਰ ਦੇ ਵਿੱਚ ਦੇਖ ਸਕਦੇ ਹੋ ਜਿਹੜੀ ਚੋਰੀ ਹੋਈ ਹੈ।
ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਜਲੰਧਰ ਦੇ ਗਾਜ਼ੀ ਗੁੱਲੇ ਤੁਹਾਨੂੰ ਦੱਸ ਦਈਏ ਕਿ ਇੱਕ
ਆ ਦੇਖ ਸਕਦੇ ਹੋ ਘਰ ਦੇ ਵਿੱਚ ਜਿਹੜਾ ਗਹਿਣਾ ਔਰ ਤਨਖਾਹ ਜਿਹੜੀ ਦੱਸੀ ਜਾ ਰਹੀ ਹੈ ਪੰਜਾਹ ਹਜ਼ਾਰ ਰੁਪਏ ਜਿਹੜੇ ਕੈਸ਼ ਜਿਹੜਾ ਇੱਥੇ ਪਿਆ ਸੀ ਜਿਹੜਾ ਉਹ ਵੀ ਕੱਢ ਕੇ ਲੈ ਗਏ ਆ। ਇੱਥੋਂ ਦੀ ਜਿਹੜੀ ਪੌੜੀ ਲਗਾਈ ਉਹ ਵਿਅਕਤੀਆਂ ਨੇ,
ਸੀਗੇ, ਉਹ ਚੋਰਾਂ ਵੱਲੋਂ ਚੋਰੀ ਕਰ ਦਿੱਤੀ ਜਾਂਦੀ ਹੈ ਔਰ
ਉਹ ਦੇਖ ਸਕਦੇ ਹੋ ਪੌੜੀ ਉਹ ਲਗਾ ਕੇ ਉੱਪਰ ਚੜ੍ਹਦੇ ਆ ਤੇ ਘਰ ਦੇ ਵਿੱਚ ਦੇਖ ਸਕਦੇ ਹੋ ਜਿਹੜਾ ਗਹਿਣਾ ਅਲਮਾਰੀ ਭਾਈ ਦੇਖੋ ਚੋਰਾਂ ਦੇ ਹੌਸਲੇ ਦੇਖੋ, ਅਲਮਾਰੀ ਪੱਟ ਦਿੱਤੀ ਅਗਲੇ ਨੇ। ਦੇਖੋ, ਇੱਕ ਹੁੰਦਾ ਨਾ ਕਿ ਲੋਕ ਖੋਲਿਆ ਹੁੰਦਾ ਜਾਂ ਡੁਪਲੀਕੇਟ ਚਾਬੀ ਲਾ ਕੇ, ਉਹਨਾਂ ਤੇ ਅਲਮਾਰੀ ਪੱਟ ਦਿੱਤੀ ਭਾਜੀ।
ਅਲਮਾਰੀ ਪੱਟ ਦਿੱਤੀ।
ਕੋਈ ਇਹ ਵੀ ਨਹੀਂ ਕਿ ਆਵਾਜ਼ ਆਊਗੀ ਕਿਸੇ ਨੂੰ, ਆਂਢੀ ਗੁਆਂਢੀ ਨੂੰ ਆਵਾਜ਼ ਆ ਜਾਏਗੀ। ਕੋਈ ਡੋ- ਕੋਈ ਡਰ ਹੀ ਨਹੀਂ ਰਹਿ ਗਿਆ ਭਾਜੀ, ਕੋਈ ਖੌਫ ਹੀ ਨਹੀਂ ਰਹਿ ਗਿਆ।
ਭਰਮੀ ਕਲੋਨੀ ਆ, ਵਿੱਚ ਇਦਾਂ ਦਾ ਕੰਮ ਹੋ ਜਵੇ।
ਭਰਮੀ ਕਲੋਨੀ ਦੇ ਵਿੱਚ
ਪਰ ਇੱਧਰ ਦਾ ਕੰਮ ਸਰ ਕੋਈ ਕਾਰੀ ਜਿਹੜਾ ਭੇਤੀ ਬੰਦਾ ਹੀ ਕਰ ਸਕਦਾ, ਹੋਰ ਤਾਂ ਕੋਈ ਬਾਹਰੋਂ ਤੇ ਕੋਈ ਆ ਨਹੀਂ ਸਕਦਾ ਹੈਗਾ।
ਹੂੰ ਹੂੰ
ਜਿਹਨੂੰ ਪਤਾ ਵੀ ਘਰ 'ਚ ਕੋਈ ਹੈ ਨਹੀਂਗਾ, ਉਹੀ ਆਇਆ ਹੈਗਾ।
ਹੂੰ
ਬਿਲਕੁਲ ਨਾ ਰੇਕੀ ਕੀਤੀ ਹੋਣੀ, ਘਰ ਕੋਈ ਹੈ ਨਹੀਂਗਾ ਤਦੇ।
ਹਾਂ, ਤੇ ਤੁਹਾਨੂੰ ਦੱਸੀ ਇਹਨੇ ਵੀ ਦੱਸ ਕੇ ਗਏ ਆ ਵੀ ਅੱਜ ਕੱਲ੍ਹ ਸਮਾਂ ਨਹੀਂ ਘਰ ਖੁੱਲਾ ਛੱਡ ਕੇ ਜਾਣ ਦਾ।
ਜੀ
ਬਲਕਿ ਜੇ ਬੰਦੇ ਨੇ ਕਿਤੇ ਜਾਣਾ ਤੇ ਘਰ ਦੇ ਵਿੱਚ ਹੋਣਾ ਜ਼ਰੂਰੀ ਹੈ ਇੱਕ ਬੰਦੇ ਨੂੰ, ਤਾਂ ਹੀ ਘਰ ਸੇਫ ਰਹਿਣਾ, ਨਹੀਂ ਤੇ ਪ੍ਰਸ਼ਾਸਨ ਦੇ ਹੱਥ ਕੋਈ ਸੇਫ ਹੀ ਨਹੀਂ ਹੈਗੀ ਸਾਡੇ ਘਰ ਦੀ।
ਹੋਣਾ ਜ਼ਰੂਰੀ ਹੈ ਜੀ। ਪ੍ਰਸ਼ਾਸਨ ਸਰ ਘੰਟਾ ਹੋ ਗਿਆ, ਅਜੇ ਤੱਕ ਕੋਈ ਆਇਆ ਨਹੀਂ ਹੈਗਾ।
ਹੂੰ ਪੌੜੀ ਲੱਗੀ ਹੋਈ ਹੈ। ਦੱਸਿਆ ਜਾ ਰਿਹਾ ਕਿ ਇਹ ਮੁੰਡਾ ਜਿਹੜਾ ਨੀਚੇ ਹੀ ਰਹਿੰਦਾ, ਜਿਹੜਾ ਪਰਿਵਾਰ ਜਿਹੜੇ ਆਰੋਪ ਲਗਾ ਰਿਹਾ ਚੈਲੰਜ ਜਿਹਦੀ ਕੋਈ ਪੁਸ਼ਟੀ ਨਹੀਂ ਕਰਦਾ।
ਮੈਂ ਮਦਰ ਨੂੰ ਦੱਸ ਕੇ ਗਈ ਸੀ ਕਿ ਮੈਂ ਇਹ ਫੰਕਸ਼ਨ ਤੇ ਜਾ ਰਹੀ ਆ।
ਪਰ ਅਲਮਾਰੀ ਦੇਖ ਸਕਦੇ ਹੋ ਕਿੱਦਾਂ ਪੱਟੀ ਹੋਈ ਹੈ। ਅਲਮਾਰੀ ਦੇ ਜਿਹੜੇ ਲੋਕ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੱਸਿਆ ਜਾ ਰਿਹਾ ਅੱਠ ਲੱਖ ਦਾ ਜਿਹੜਾ ਗਹਿਣਾ ਦੱਸਿਆ ਜਾ ਰਿਹਾ, ਪਰ ਪੰਜਾਹ ਹਜ਼ਾਰ ਰੁਪਏ ਕੈਸ਼ ਜਿਹੜੀ ਤਨਖਾਹ ਸੀ ਜਿਹੜੀ ਉਹ ਵੀ ਲੈ ਕੇ ਇੱਥੋਂ ਚੋਰ ਰਫੂ ਚੱਕਰ ਹੋ ਗਏ ਹੈ।
ਸੋ ਜਿਹੜਾ ਦੂਸਰੇ ਘਰ ਆ ਜਿਹੜਾ ਤੁਹਾਨੂੰ ਦੱਸ ਦਈਏ ਅਲਮਾਰੀ ਖੋਲਦਾ ਔਰ ਖੋਲ ਕੇ ਚੋਰ ਅੰਦਰ ਵੜਦਾ ਔਰ ਅਲਮਾਰੀ ਤੋੜ ਕੇ
ਇਹ ਤਸਵੀਰਾਂ ਦੇਖ ਸਕਦੇ ਹੋ, ਇਸੇ ਮਹੱਲੇ ਦੇ ਵਿੱਚ, ਇਸੇ ਕਲੋਨੀ ਦੇ ਵਿੱਚ ਅੱਗੇ ਵੀ ਜਿਹੜੀ ਚੋਰੀ ਹੋਈ ਹੈ, ਬਿਲਕੁਲ ਸਾਹਮਣੇ ਦੋ ਘਰਾਂ ਦੇ ਵਿੱਚ ਵੀ ਜਿਹੜੀ ਚੋਰੀ ਹੋਈ ਹੈ, ਪਰ ਹੁਣ ਦੇਖ ਸਕਦੇ ਹੋ ਘਰ ਦਾ ਨੁਕਸਾਨ।
ਘਰ 'ਚ ਵੀ ਚੋਰੀ ਕਰ ਲੈਣੀ ਸਾਡਾ।
ਸਾਡੀ ਕਿਉਂ ਨਹੀਂ ਹੋਈ? ਅਸੀਂ ਪਰ ਕੁੜੀ ਨੇ ਪਰ ਸਾਈਕਲ ਦੇਣਾ ਠੀਕ ਆ ਪਿੱਛੇ ਸਾਰੇ।
ਇਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਕੈਪਟਨ ਦੇ ਘਰੋਂ ਕਹਿੰਦੇ ਪੈਸੇ।
ਸੋ ਉਹ ਜਿਹੜਾ ਕਿ
ਫੇਰ ਇੱਕ ਦਿਨ ਇਹਨਾਂ ਨੇ ਕਿਸੇ
ਨਹੀਂ, ਫਿਰ ਜਦ ਇਹਨੂੰ ਪਤਾ ਹੈ
ਚੋਰਾਂ ਵੱਲੋਂ ਜਿਹੜਾ ਕਿ
ਇੱਕ ਦਿਨ ਫੇਰ
ਫੇਰ ਕਾਹਤੋਂ ਕਹਿੰਦੀ ਵੀ ਉਹਨੇ ਅੱਜ
ਲੈ ਜਾਂਦੇ ਆ।
ਮੇਰੀ
ਮਤਲਬ ਤੁਹਾਡੇ ਘਰ ਵੀ ਹੋਈ ਸੀ ਚੋਰੀ, ਕੋਈ ਪੁਲਿਸ ਨੇ ਕੋਈ ਕੀਤੀ
ਤੱਕ ਏਦਾਂ ਦਾ ਕੰਮ ਨਹੀਂ ਕੀਤਾ।
ਮੈਂ ਕਿਹਾ ਆਂਢ ਗੁਆਂਢ ਤੋੜਨਾ
ਕਾਰਵਾਈ ਕੋਈ ਹਾਲ ਤੱਕ?
ਕੋਈ ਕਾਰਵਾਈ ਹੋਈ ਨਹੀਂ ਜੀ, ਕੁਛ ਵੀ ਨਹੀਂ, ਕੋਈ ਵੀ ਨਹੀਂ, ਕੋਈ
ਕੋਈ ਕਾਰਵਾਈ ਹੋਈ, ਕੋਈ ਨਹੀਂ ਹੋਈ,
ਕੁਛ ਵੀ ਨਹੀਂ,
ਇਹਨਾਂ ਦੇ
ਕਾਰਵਾਈ ਨਹੀਂ ਹੋਈ।
ਕੋਈ ਨਹੀਂ ਹੋਈ। ਕਾਕੇ ਕਿਸੇ ਨਾਲ ਤੱਕ ਨਹੀਂ ਆ ਕੇ ਪੁੱਛਿਆ ਮੁੜ ਕੇ ਸਾਨੂੰ।
ਰਿਸ਼ਤੇਦਾਰਾਂ ਦੇ ਘਰੋਂ ਵੀ ਇਹ ਛੱਡਣਗੇ। ਇਹਨਾਂ ਦਾ ਕਲੇਸ਼ ਬੜੀ ਮੋਟਿਆਂ
ਪੁਲਿਸ ਨੇ ਕੋਈ ਗੱਲਬਾਤ ਨਹੀਂ ਕੀਤੀ ਆ ਕੇ।
ਉਹ ਦੁਬਾਰਾ ਫੇਰ ਸੀ ਇੱਕ ਧੱਕੇ ਦੇ ਗਏ ਜਿਹਨਾਂ ਫੰਕਸ਼ਨ ਦੇ ਸਾਹਮਣੇ ਕੁਆਟਰਾਂ ਤੇ ਫੇਰ ਅਸੀਂ ਤਾਲੇ ਲਾ ਕੇ ਗਏ।
ਹਾਂਜੀ,
ਅਸੀਂ ਬੰਦੇ ਅੰਦਰ ਮੁੰਡੇ ਆਪਣੇ ਬੰਦ ਕਰ ਗਏ।
ਤਾਂ ਫੇਰ ਕਾਹਤੋਂ ਕਹਿੰਦੀ ਏਦਾਂ ਦਾ ਕੰਮ ਨਹੀਂ ਕਰਦਾ?
ਲੜ
ਉਹ ਫੇਰ ਸੀਆਈਡੀ
ਯਾਰ
ਲੈ ਕੀ
ਰੱਖੀ
ਫਿਰ ਕਾਹਤੋਂ ਕਹਿੰਦੀ ਪਈ
ਲੈਣੀਆਂ
ਅੱਛਾ,
ਸੀ?
ਪੈਸੇ ਭਰੇ ਇਹਨਾਂ ਨੇ ਵੀਹ ਹਜ਼ਾਰ ਰੁਪਇਆ।
ਤੇ ਫੇਰ ਕਿਤੇ ਗਏ ਆ ਅੱਜ
ਨਹੀਂ, ਫਿਰ ਹੁਣ ਕਾਹਤੋਂ
ਹੂੰ
ਸਾਡੇ ਦਰਵਾਜ਼ੇ ਮੋਰੇ ਘੁੰਮਦੇ ਰਹੇ।
ਕਹਿੰਦੀ ਪਈ ਆ ਵੀ ਏਦਾਂ ਦਾ ਕੰਮ ਇਹਨੇ ਅੱਜ ਤੱਕ ਕੀਤਾ? ਸੋਹਣ ਲੱਗੇ ਸਾਨੂੰ ਏਦਾਂ ਦੀ ਗੱਲ ਦਾ ਪਤਾ ਹੀ ਨਹੀਂ ਆ, ਤਾਂ ਹੀ ਅਸੀਂ ਕਹਿੰਦੇ
ਅਸੀਂ ਕਿਤੇ ਜਾ ਨਹੀਂ ਸਕਦੇ।
ਜਾ ਹੀ ਨਹੀਂ ਸਕਦੇ ਕਿਤੇ ਇੱਧਰ।
ਮੈਂ ਤਾਂ ਹੀ ਤੁਹਾਨੂੰ ਕਹਿੰਦੀ
ਤੇ ਦੇਖੋ ਤੁਸੀਂ ਤੇ
ਹਾਂ
ਦੋਗਲੀਆਂ ਗੱਲਾਂ ਕੋਈ ਨਾ ਕਰੋ।
ਸਾਡੇ ਘਰ ਕਿਉਂ ਪੇਸ਼ ਆਇਆ ਵਾ?
ਜੇ ਅੱਜ ਮੇਰੇ ਘਰ ਹੋਈ, ਕੱਲ ਨੂੰ ਤੁਹਾਡੇ ਘਰਾਂ 'ਚ ਵੀ ਹੋਊਗੀ।
ਸਾਨੂੰ ਦੇਖ।
ਮੈਂ ਵੀ ਉਹਦੇ ਤੇ ਕਿਹਾ ਸੀਗਾ, ਅੱਜ ਮੈਂ ਕਿਹਾ
ਅੱਛਾ, ਹਾਂ
ਦੋਗਲੀਆਂ ਗੱਲਾਂ ਨਾ
ਸਾਡੇ ਹੋਈ, ਕੱਲ ਨੂੰ
ਹਾਂ,
ਕਰੋ, ਕਿਉਂਕਿ ਸ਼ਰੇਆਮ ਮੈਨੂੰ ਪਤਾ ਇਹਨੇ ਕੀਤੀ
ਕਿਤੇ ਹੋਰ ਦੇ
ਦੇਖ ਪੁੱਤ, ਦੋਗਲੀ ਦਾ ਨਹੀਂ ਆ ਤੇਰਾ, ਉੱਚੀ ਇੰਨੀ ਉੱਚੀ ਕੋਠੇ ਤੇ
ਆਂਢ ਗੁਆਂਢ, ਮੇਰਾ ਵੀ ਆਂਢ
ਸੋ ਵੱਡੀ ਗੱਲ
ਚੜ
ਗੁਆਂਢ ਸੀ।
ਹੈ ਕਿ ਚੋਰੀ ਹੋਏ ਨੂੰ ਜਿਹੜਾ ਕਿ ਕਾਫੀ ਟਾਈਮ ਹੋ ਗਿਆ ਔਰ ਇੱਕ ਘੰਟੇ ਤੋਂ ਉੱਪਰ ਹੋ ਗਿਆ।
ਕੇ ਮੇਰੀ ਤਾਂ ਕੰਧ ਹੀ ਨਾਲ ਵਾ, ਮੇਰੀ ਤਾਂ ਕੰਧ ਹੀ ਇੰਨੀ ਕੁ ਜਿੰਨੀ ਆ ਹੈਗੀ।
ਉਹਨਾਂ ਨੂੰ ਪੁਲਿਸ ਨੂੰ ਫੋਨ
ਹੁਣ ਕੀ ਕਰੀ ਜਾਵੇ?
ਨਹੀਂ
ਕੀਤਾ, ਲੇਕਿਨ
ਕਿੱਥੇ ਤੱਕ ਨੂੰ ਚਾਈਆਂ ਬਣਾ
ਹੋਈ ਸਾਡੀ ਦਾ ਨੰਬਰ ਦਾ ਫੋਨ
ਕੁਝ
ਦੂਗਾ,
ਕਾਕੇ ਨੂੰ ਆਇਆ।
ਦੂਰੀ ਤੇ ਇੱਥੇ ਥਾਣਾ ਆ, ਲੇਕਿਨ ਪੁਲਿਸ ਜਿਹੜੀ ਮੌਕੇ ਤੇ ਅਜੇ ਨਹੀਂ ਪਹੁੰਚੀ।
ਕਿੱਥੇ ਤੱਕ ਨੂੰ ਚਾਈਆਂ ਬਣਾ ਦੂਗਾ ਬੰਦਾ?
ਤੋਂ ਇਹਨਾਂ ਦਾ ਕਹਿਣਾ ਕਿ ਇੱਕ ਘੰਟੇ ਤੋਂ ਉੱਪਰ ਹੋ ਗਿਆ, ਤਾਂ ਪੁਲਿਸ ਨੂੰ ਫੋਨ ਕੀਤਾ, ਲੇਕਿਨ ਪੁਲਿਸ ਹੈ
ਪੋਟੀਆਂ ਲੈ ਲਈਆਂ ਮੁੰਦੀਆਂ ਵੀ।
ਪਤਾ ਹੀ ਸਾਨੂੰ ਤੇਰਾ ਤਾਂ ਸਾਰਾ ਪਤਾ ਹੈ।
ਜਿਹੜੀ ਫਿਲਹਾਲ ਅਜੇ ਮੌਕਾ ਦੇਖਣ ਵਾਸਤੇ ਇੱਥੇ ਨਹੀਂ ਪਹੁੰਚੀ।
ਜਿੱਦਣ ਇਹਨਾਂ ਦੇ ਹੋਈ ਨਾ ਚੋਰੀ, ਮੈਂ ਉਦਣ ਕਿਹਾ
ਕੱਲ ਸਾਡੀ ਵੋਟੀ ਨੇ ਮੈਨੂੰ ਕਿਹਾ, ਦੀਦੀ ਤੁਸੀਂ ਲੋਕਰ 'ਚ ਗਹਿਣਾ ਪਾ ਦਿਓ ਆਪਣਾ। ਮੈਂ ਕਿਹਾ ਮੈਂ ਪਾਉਂਗੀ, ਕੋਈ ਗੱਲ ਨਹੀਂ।
ਇਹਨੂੰ, ਜਿੰਨਾ ਇਹਨਾਂ ਨੇ ਜਿੱਦਣ ਹੋਈ, ਮੈਂ ਤੈਨੂੰ ਉਦਣ ਹੀ ਕਹਿ
ਮੈਂ ਕੱਲ ਵੀ ਗਈ ਆਪਣੇ ਘਰ ਮੈਂ।
ਅੱਛਾ ਭਰਾਵਾ, ਤਦੇ ਤਾਂ ਦੋ ਚੀਜ਼ਾਂ ਜਿਹੜੀਆਂ ਪਾ ਕੇ ਆਏ ਕਿੱਥੇ ਸਾਂਭਣੀਆਂ ਸੀ ਆਪਣੇ ਪੋਤੀਆਂ ਨੇ ਮੈਂ ਰੱਖੇ।
ਤੂੰ ਤਾਂ ਬੇਵਕੂਫ। ਅਗਲੀ ਨੇ ਇਹਨਾਂ ਦੀ ਇਹ ਨਾ।
ਔਰ ਉੱਪਰਲੇ ਘਰ 'ਚ ਉਹਦੇ ਵੱਲੋਂ ਚੋਰੀ ਕੀਤੀ ਜਾਂਦੀ ਆ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਹੁਣੇ ਹੁਣੇ ਜਿਹੜੀ ਕਵਰ ਪ੍ਰਕਾਸ਼ਿਤ ਕੀਤੀ ਸੀ, ਜਿਹੜਾ ਘਰ ਦੇ ਵਿੱਚ ਚੋਰੀ ਹੋਈ ਸੀ, ਜਿਹੜਾ ਮੁੰਡੇ ਨੂੰ ਫੜ ਲਿੱਤਾ ਗਿਆ।
ਸੋ ਹੁਣ ਜਿਹੜਾ ਕਿ ਲੋਕਾਂ ਵੱਲੋਂ ਹੀ ਉਹਨਾਂ ਨੂੰ ਚੋਰ ਨੂੰ ਫੜ ਲਿੱਤਾ ਗਿਆ ਤੇ
ਦੇਖ ਸਕਦੇ ਹੋ ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚ ਗਿਆ।
ਸੋ ਤੁਹਾਨੂੰ ਦੱਸ ਦਈਏ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਾਹਿਲ ਗਿੱਲ ਜੀ।
ਸਾਹਿਲ ਜੀ, ਕੀ ਹੋਇਆ ਕੀ ਹੈ ਜੀ?
ਭਾਈ, ਦੋ ਘੰਟੇ ਪਹਿਲਾਂ ਸਾਡੇ ਜੀਜਾ ਜੀ ਦਾ ਫੋਨ ਆਇਆ ਸੀ ਕਿ ਘਰੇ ਚੋਰੀ ਹੋ ਗਈ ਆ।
ਹੂੰ
ਜਦੋਂ ਅਸੀਂ ਆ ਕੇ ਦੇਖਿਆ, ਸਾਰਾ ਸਮਾਨ ਟੁੱਟਿਆ, ਅਲਮਾਰੀ ਸਾਰੀ ਟੁੱਟੀ ਵੀ, ਤੁਸੀਂ ਉੱਪਰ ਜਾ ਕੇ ਦੇਖ ਸਕਦੇ।
ਹੂੰ
ਸਾਨੂੰ ਕਿਸੇ ਭਰਾ ਨੇ ਦੱਸਿਆ ਕਿ ਬਸ- ਅਹ ਘਾਹ ਮੰਡੀ ਕੋਲ ਬੈਠਾ ਬੰਦਾ। ਅਸੀਂ ਚੱਕਿਆ, ਜਿਹਦੇ ਵਿੱਚ ਲੱਖ ਰੁਪਈਆ ਕੈਸ਼ ਲੈ ਕੇ ਗਿਆ ਸੀ, ਛੇ ਮੁੰਦੀਆਂ ਸੀ ਸਾਡੀਆਂ, ਇੱਕ ਕਿੱਟੀ ਸੈੱਟ ਸੀਗਾ, ਜਿਹਦੇ ਵਿੱਚੋਂ ਸਾਨੂੰ ਦੋ ਮੁੰਦੀਆਂ ਪੱਚੀ ਹਜ਼ਾਰ ਇਹਨੇ ਦਿੱਤਾ ਵਾ। ਬਾਕੀ ਇਹ ਕਹਿ ਰਿਹਾ ਜਵੈਲਰ ਨੂੰ ਮੈਂ ਸਮਾਨ ਵੇਚ ਆਇਆ ਵਾ। ਹੁਣ ਜਵੈਲਰ ਕੋਲ ਚੱਲੇ ਆ ਲੈ ਕੇ ਇਹਨੂੰ।
ਭਾਜੀ, ਇਹ ਕੰਮ ਦਾ ਪੁਲਿਸ ਦਾ ਫੜਨ ਦਾ?
ਪੁਲਿਸ ਦਾ ਭਾਈ ਆਲਰੇਡੀ ਦੋ ਘੰਟੇ ਲੇਟ ਆ, ਦੋ ਘੰਟੇ ਲੇਟ ਆ ਪੁਲਿਸ।
ਅੱਛਾ, ਦੋ ਘੰਟੇ ਬਾਅਦ
ਪੁਲਿਸ ਦਾ ਹੁਣ ਵੀ ਕਹਿ ਰਹੀ ਆ
ਪੁਲਿਸ ਤਾਂ ਹੁਣ ਵੀ ਕਹਿ ਰਹੀ ਆ ਤੁਸੀਂ ਉਹਨੂੰ ਹੱਥ ਲਾਓ।
ਕੀ ਕਹਿ ਰਹੇ ਜੀ?
ਸਾਡੀ ਚੋਰੀ ਹੋ ਗਈ, ਅਸੀਂ ਉਹਨੂੰ ਫੁੱਲ ਪਾਈਏ, ਅਸੀਂ ਨੂੰ ਫੁੱਲ
ਹੂੰ।
POLICE ਨੇ ਅਜੇ ਤੱਕ ਕਿ- ਕਿਹਨੂੰ ਬਰਾਮਦ ਕਰਾ ਕੇ ਦਿੱਤੀ ਚੀਜ਼?
ਇੱਧਰ ਕਰ।
ਅਸੀਂ ਤਾਂ ਅਜੇ ਤੱਕ ਦੇਖਿਆ ਨਹੀਂ, ਅਸੀਂ ਤੇ ਅਜੇ ਤੱਕ ਦੇਖਿਆ ਨਹੀਂ ਕਿ ਪ੍ਰਸ਼ਾਸਨ ਨੇ ਕਿਸੇ ਨੂੰ ਬਰਾਮਦ ਕਰਾ ਕੇ ਦਿੱਤੀ ਹੋਵੇ ਚੀਜ਼। ਅਸੀਂ ਨਹੀਂ ਅਜੇ ਤੱਕ ਦੇਖਿਆ।
ਬਲਕਿ ਆਪਣੇ ਹੱਥੀਂ ਤੁਸੀਂ ਫੜਿਆ ਮੁੰਡੇ ਨੂੰ?
ਇਹ ਅਸੀਂ ਆਪਣੇ
ਅਸੀਂ ਖੁਦ ਜਾ ਕੇ
POLICE ਦਾ ਕੰਮ ਤੁਸੀਂ ਖੁਦ ਕੀਤਾ।
ਇਹ ਕੰਮ ਤਾਂ ਪੁਲਿਸ ਦਾ ਸੀਗਾ, ਇਹ ਕੰਮ ਤਾਂ POLICE ਦਾ ਸੀਗਾ, ਤੁਹਾਨੂੰ ਫੇਰ ਕਹਿ ਰਹੀ ਹੈ।
ਭਾਜੀ, POLICE ਤੁਹਾਡੇ ਸਾਹਮਣੇ ਖੜੀ ਆ। ਹੁਣ ਉਹ ਬੰਦਾ ਬੱਕਿਆ ਕਿ ਜਵੈਲਰ ਕੋਲ ਮੈਂ ਚੀਜ਼ਾਂ ਰੱਖੀਆਂ ਆ, ਤੇ ਹੁਣ ਉਹ ਜਵੈਲਰ ਕੋਲ ਲੈ ਕੇ ਚੱਲੇ ਆ, ਫੇਰ ਕਹਿੰਦੇ ਵੀ ਅਸੀਂ ਹੁਣ POLICE ਦੋ ਘੰਟੇ ਬਾਅਦ POLICE ਹੁਣ ਆਈ ਆ।
ਭਾਈ, ਹੁਣ POLICE ਕਹਿ ਰਹੀ ਹੈ ਕਾਨੂੰਨ ਹੱਥ ਨਾਲ, ਉਦੋਂ ਕਾਨੂੰਨ ਕਿੱਥੇ ਗਿਆ?
ਪ੍ਰਸ਼ਾਸਨ ਨਾਲ ਜਾਵੇ।
ਸੁੱਤਾ ਪਿਆ ਸੀਗਾ ਜਦੋਂ ਅਸੀਂ ਉਹ ਬੰਦਾ ਫੜ ਲਿਆ, ਹੁਣ ਕਹਿੰਦੇ ਤੁਸੀਂ ਕਾਨੂੰਨ ਹੱਥ ਨਾਲ ਲਓ।
ਠੀਕ ਆ ਜੀ। ਭਾਈ, ਜਿੱਦਾਂ ਤੁਸੀਂ ਚੋਰ ਨੂੰ ਫੜਿਆ ਵਾ ਤੇ ਇਹ ਚੋਰ ਜੇ POLICE ਦੋ ਘੰਟੇ ਬਾਅਦ ਆਈ, ਹੋਰ ਢਾਈ ਘੰਟੇ ਬਾਅਦ ਬਾਹਰ ਆਣੀ POLICE, ਕਿਤੇ ਹੋਰ ਚੱਲ ਜਾਣਾ ਸੀ ਮੁੰਡੇ ਨੇ। ਭਾਜੀ, ਮੁੰਡਾ ਫੜ ਲਿਆ ਜੀ।
ਇਸ ਇਸ ਏਰੀਏ ਦੇ ਵਿੱਚ ਭਾਜੀ ਦੋ ਚੋਰੀਆਂ ਪਹਿਲਾਂ ਵੀ ਹੋਈਆਂ, ਉਹ ਵੀ ਇਹਨੇ ਕੀਤੀਆਂ ਵਾ।
ਅੱਛਾ, ਇਸੇ ਮਹੱਲੇ ਦੀਆਂ?
ਹਾਂਜੀ ਹਾਂਜੀ।
ਹਾਂਜੀ।
ਹਾਂਜੀ ਸਰ, ਹਾਂਜੀ।
ਸਾਡਾ ਹੋ ਗਿਆ ਕੰਮ।
ਕੋਈ ਗੱਲ ਨਹੀਂ। ਹਾਂਜੀ ਜਨਾਬ, ਕੀ ਕਹਿੰਦੇ ਤੁਸੀਂ?
ਜਨਾਬ ਹਰਪਾਲ ਜੀ।
ਹਰਪਾਲ ਜੀ, ਭਾਜੀ ਇੱਕ ਮਿੰਟ।
ਕੀ ਕਹਿਣਾ ਚਾਹੁੰਦੇ ਹੋ? ਉੱਥੇ ਮੌਕੇ ਪਹੁੰਚੇ ਹੋ?
ਉਹ ਮੁੰਡਾ ਬਿਲਕੁਲ ਫੜ ਲਿਆ ਚੋਰ ਨੂੰ, ਦੇਖ ਸਕਦੇ ਹੋ ਰੰਗੀ ਹੱਥੀਂ। ਗੱਲਬਾਤ ਕਰਾਂਗੇ ਉਹਦੇ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਭਾਜੀ, ਇੱਕ ਮਿੰਟ ਗੱਲਬਾਤ ਕਰਨ ਦਿਓ ਯਾਰ। ਯਾਰ ਸੋਮੇ ਬਾਗ ਉਹ ਸਾਡਾ ਕੰਮ ਕਰਨ ਦਿਓ ਨਾ ਭਾਜੀ। ਇੱਧਰ।
ਅੱਜ ਕੀ ਨਾਮ ਹੈ ਜੀ?
ਕੀ ਨਾਮ ਹੈ ਤੇਰਾ ਯਾਰ?
ਵੇਚਿਆ ਸਮਾਨ?
ਕੀ ਨਾਮ ਹੈ ਤੇਰਾ?
ਕਿਹੜੇ ਸੁਨਿਆਰੇ ਨੂੰ ਵੇਚਿਆ? ਬੋਲ ਜਲਦੀ ਬੋਲ, ਕਿਹਨੂੰ ਵੇਚਿਆ ਸਮਾਨ? ਚੰਦਨ ਜਵੈਲਰ ਕੋਲ ਸਮਾਨ ਵੇਚਿਆ।
ਚੋਰੀ ਚੋਰੀ ਕਦੋਂ ਕਿਉਂ ਕੀਤੀ? ਚੋਰੀ ਕਦੋਂ ਕੀਤੀ ਹੈ?
ਕਿੱਥੇ ਆ ਚੰਦਨ ਜਵੈਲਰ?
ਉਹਨੇ ਸਾਲੇ ਨੂੰ
ਕਿੰਨੇ ਮੁੰਡੇ ਸੀ ਯਾਰ? ਕਿੰਨੇ ਜਣੇ ਨੇ ਰਲ ਕੇ ਕੀਤੀ ਹੈ? ਇੱਕ ਮਿੰਟ, ਕਿੰਨੇ ਜਣੇ ਰਲ ਕੇ ਕੀਤੀ ਹੈ?
ਅਸੀਂ ਭਾਜੀ ਨੂੰ ਜਵੈਲਰ ਕੋਲ ਲੈ ਕੇ ਚੱਲੇ ਆ, ਜਵੈਲਰ।
ਭਾਜੀ, ਇਕੱਲਾ ਹੀ ਸੀ, ਕੋਈ ਹੋਰ ਵੀ ਸੀ ਨਾਲ ਇਹਦੇ?
ਦੋ ਬੰਦੇ ਹੋਰ ਸੀ, ਉਹਨਾਂ ਨੂੰ ਦੱਸਦਾ ਨਹੀਂ ਪਿਆ ਕਿਹੜੇ ਸੀ।
ਬਿਲਕੁਲ ਤਸਵੀਰਾਂ
ਬਿਲਕੁਲ ਦੇਖ ਸਕਦੇ ਹੋ, ਇਹ ਚੋਰ ਹੈ ਜੀ ਜਿਹੜਾ ਦੱਸਿਆ ਜਾ ਰਿਹਾ, ਜਿਹੜਾ ਥੱਲੇ ਹੀ ਰਹਿ ਰਿਹਾ ਸੀ। ਭਾਜੀ, ਕੋਈ ਸਮਾਨ ਬਰਾਮਦ ਹੋਇਆ ਹਲੇ ਤੱਕ ਕੋਈ? ਕਿੰਨਾ ਬਰਾਮਦ ਕਰਵਾਇਆ ਸਮਾਨ ਭਾਜੀ ਇਹਦੇ?
ਦੋ ਮੁੰਦੀਆਂ ਬਰਾਮਦ ਕਰਾ।
ਤੇ ਹਲੇ ਕਿਹੜਾ ਬਾਕੀ ਸਮਾਨ ਭਾਜੀ?
ਬਾਕੀ ਜਵੈਲਰ।
ਤੇ ਕੈਸ਼ ਜਿਹੜਾ ਦੱਸਿਆ ਜਾ ਰਿਹਾ, ਕੈਸ਼?
ਪੱਚੀ ਰਹਿ ਗਿਆ।
ਬਰਾਮਦ ਹੋਇਆ।
ਅੱਛਾ, ਬਿਲਕੁਲ ਦੇਖ ਸਕਦੇ ਹੋ ਭਾਜੀ, ਪ੍ਰਸ਼ਾਸਨ ਆਇਆ, ਉਹਨਾਂ ਨਾਲ ਗੱਲਬਾਤ ਕੀਤੀ ਹੈ?
ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਉਹਨਾਂ ਕਿ ਜਿਹੜਾ ਪੱਚੀ ਹਜ਼ਾਰ ਰੁਪਏ
ਭਾਜੀ, ਪ੍ਰਸ਼ਾਸਨ ਤਾਂ ਹੁਣ ਸਾਨੂੰ ਕਹੀ ਜਾਂਦਾ ਪਿਆ ਕਿ ਤੁਸੀਂ ਬੰਦੇ ਨੂੰ ਕੁਛ ਨਾ ਕਹੋ, ਸਾਡੇ ਘਰ ਚੋਰੀ ਹੋ ਗਈ ਆ, ਅਸੀਂ ਇਹਨੂੰ ਫੁੱਲ ਪਾਣੇ ਆ, ਦੱਸੋ।
ਭਾਜੀ, ਪਹਿਲੇ ਵੀ ਚੋਰੀਆਂ ਕਹਿੰਦੇ ਇਸ ਕਲੋਨੀ ਦੇ ਵਿੱਚ ਹੋਈਆਂ।
ਕਲੋਨੀ ਦੋ ਚੋਰੀਆਂ ਪਹਿਲਾਂ ਹੋ ਚੁੱਕੀਆਂ, ਉਹ ਵੀ ਇਹਨੇ ਕੀਤੀਆਂ ਵਾ।
ਬਿਲਕੁਲ ਦੇਖ ਸਕਦੇ ਹੋ, ਜੁਐਲਰ ਨੂੰ ਜਿਹੜਾ ਦੱਸਿਆ ਜਾ ਰਿਹਾ, ਬਾਕੀ ਜਿਹੜਾ ਗਹਿਣਾ ਦਿੱਤਾ ਹੋਇਆ ਉੱਥੇ ਦਿੱਤਾ ਆ ਰਿਹਾ ਭਾਜੀ ਉਹ। ਬਿਲਕੁਲ ਦੇਖ ਸਕਦੇ ਹੋ, ਉਹਨੂੰ ਲੈ ਕੇ ਜਾਇਆ ਜਾ ਰਿਹਾ। ਦੱਸਿਆ ਜਾ ਰਿਹਾ ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਤੇ ਇਹ ਦੱਸਿਆ ਜਾ ਰਿਹਾ ਮੰਗੀ ਹੱਥੀ ਜਿਹੜਾ ਮੁੰਡੇ ਨੂੰ ਫੜਿਆ। ਇਹ ਦੇਖ ਸਕਦੇ ਹੋ ਪ੍ਰਸ਼ਾਸਨ ਖੜਾ ਹੋਇਆ ਤੇ ਤੁਸੀਂ ਦੇਖ ਸਕਦੇ ਹੋ ਦੂਸਰੇ।
ਹਰਪਾਲ ਜੀ।
ਹਾਂਜੀ ਹਰਪਾਲ ਜੀ, ਗੱਲ
ਕਿਸ ਤਰ੍ਹਾਂ ਦੇ ਦਿਓ, POLICE ਦਾ ਕੰਮ ਬੰਦੇ ਆਪ ਕਰ ਰਹੇ ਨੇ, ਆਪ ਜਾ ਰਹੇ ਨੇ ਜਗ੍ਹਾ ਤੇ।
POLICE ਨੂੰ ਪਬਲਿਕ ਦਾ ਕੰਮ ਹੈ POLICE ਨੂੰ ਕੰਪਲੇਂਟ ਦੇਣੀ।
ਇੱਕ ਮਿੰਟ ਯਾਰ।
ਅਸੀਂ ਕੰਪਲੇਂਟ ਮੰਗ ਰਹੇ ਹਾਂ, ਠੀਕ ਆ, ਅਸੀਂ ਕੰਪਲੇਂਟ ਮੰਗ ਰਹੇ। ਉਹ ਕਹਿੰਦੇ ਵੀ ਸਾਡਾ ਮੈਟਰ ਘਰ ਦਾ ਮੈਟਰ ਆ। ਇਹ ਖੜੇ ਨੇ ਮਦਈ ਜਿਹੜੇ ਕੰਪਲੇਂਟਡ ਨੇ।
ਉਹ ਤਾਂ ਕਹਿੰਦੇ ਕਿ ਪਹਿਲੇ ਵੀ POLICE ਦੋ ਘੰਟੇ ਬਾਅਦ ਆਈ ਹੈ ਜੀ।
ਦੋ ਘੰਟੇ ਬਾਅਦ ਨਹੀਂ ਸਾਨੂੰ ਕਿੰਨਾ
ਦੇਖੋ, ਤੁਹਾਡੇ ਸਾਹਮਣੇ ਪਰਿਵਾਰ ਕਹਿ ਰਿਹਾ ਜੀ।
ਹਰਪਾਲ ਜੀ, ਮੇਰਾ ਸਵਾਲ ਹੈ ਹਰਪਾਲ ਜੀ, ਇੱਕ ਚੋਰੀ ਘਰ ਦਾ ਮੈਟਰ ਕਿੱਦਾਂ ਆਇਆ?
ਕਿਸੇ ਨੂੰ। ਇਹ ਅਸੀਂ ਅੱਜ ਵੀ ਪੁੱਛ ਰਹੇ। ਹਾਂਜੀ,
ਇੱਕ ਚੋਰੀ ਘਰ ਦਾ ਮੈਟਰ ਕਿੱਦਾਂ ਆਇਆ? ਤੁਸੀਂ ਕਹਿ ਰਹੇ ਘਰ ਦਾ ਮੈਟਰ ਹੈ।
ਉਹ ਕਹਿ ਰਹੇ ਆ ਕਿ ਸਾਡੇ ਘਰ ਦੇ ਵਿੱਚ ਅਸੀਂ ਪਹਿਲਾਂ ਆਪਣੇ ਲੈਵਲ ਤੇ ਦੇਖਣਾ, ਸਾਨੂੰ ਇਹ ਕਹਿ ਰਹੇ ਆ, ਠੀਕ ਹੈ ਨਾ? ਜਿੱਦਾਂ ਉਹ ਕਹਿਣਗੇ ਅਸੀਂ ਖੜੇ ਆ, ਜੋ ਸਾਨੂੰ ਲਿਖਾਉਣਗੇ ਜਿਹੜੀ ਬਣਦੀ ਅਸੀਂ ਕਾਰਵਾਈ ਕਾਨੂੰਨੀ ਕਾਰਵਾਈ।
ਤੁਹਾਨੂੰ
ਫਿਲਹਾਲ
ਠੀਕ ਹੈ।
ਫੋਨ ਕਿੰਨੇ ਵਜੇ ਆਏ ਤੁਹਾਨੂੰ?
ਸਾਨੂੰ ਅੱਧਾ ਘੰਟਾ ਹੋਇਆ ਹੈ।
ਇਹ ਤੇ ਕਹਿ ਰਹੇ ਦੋ ਘੰਟੇ ਬਾਅਦ।
ਦੋ ਘੰਟੇ ਦਾ ਸਾਨੂੰ ਨਹੀਂ ਆਇਆ।
ਤੇ ਹੁਣ ਜਿਹੜਾ ਚੋਰ ਫੜਿਆ, ਕਾਬੂ ਕੀਤਾ, ਉਹ ਕਿੱਥੇ ਲੈ ਗਏ ਨੇ?
ਚੋਰ ਫੜਿਆ, ਚੋਰ ਸਾਨੂੰ ਅਜੇ ਤੱਕ ਨਹੀਂ ਇਹਨਾਂ ਨੇ ਦੱਸਿਆ।
ਕੰਪਲੇਂਟ ਦਿੱਤੀ ਕੋਈ ਇਹਨਾਂ ਨੇ?
ਨਹੀਂ, ਅਜੇ ਅਜੇ ਸਾਨੂੰ ਕੋਈ ਕੰਪਲੇਂਟ ਕੋਈ ਬਿਆਨ ਨਹੀਂ।
ਅਜੇ ਫਿਲਹਾਲ
ਉਹ ਕਹਿ ਰਹੇ ਕਿ ਅਸੀਂ ਅੱਜ ਸਾਨੂੰ ਟਾਈਮ ਦਿਓ, ਸਮਾਂ ਦਿਓ, ਅਸੀਂ ਲਿਖਵਾਉਣੇ ਆ ਆਪਣੇ ਲੈਵਲ ਤੇ ਕਰਕੇ ਤੁਹਾਨੂੰ ਦੱਸਦੇ ਹਾਂ। ਜੋ ਸਾਨੂੰ ਕੰਪਲੇਂਟ ਦੇਣਗੇ, ਜੋ ਬਿਆਨ ਦੇਣਗੇ, ਜੋ ਕਰਨਗੇ, ਜਿਹੜਾ ਦੋਸ਼ੀ ਹੋਊਗਾ ਅਸੀਂ ਰਿਕਵਰੀ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ, ਅਰੈਸਟ ਪਾਵਾਂਗੇ, ਜੋ ਕਾਨੂੰਨ ਦੇ ਅਨੁਸਾਰ।
ਕੋਈ ਸਮਾਨ ਬਰਾਮਦ ਹੋਇਆ ਉਹਦੇ ਕੋਲ ਤੱਕ?
ਅਜੇ ਫਿਲਹਾਲ ਸਾਡੇ ਕੋਲ ਨਹੀਂ ਹੋ, ਫਿਲਹਾਲ ਸਾਨੂੰ ਤਾਂ ਉਹ ਦੱਸਣਗੇ ਤਾਂ ਫੇਰ ਹੀ ਆ ਨਾ ਕੀ ਸਾਨੂੰ ਚੋਰੀ ਹੈ ਕੀ ਨਹੀਂ ਹੋਈ। ਉਹ ਕਰ ਰਹੇ ਆ ਜੀ, ਤੁਹਾਡੇ ਸਾਹਮਣੇ ਖੜੇ ਨੇ।
ਅੱਛਾ, ਆਪਣੇ ਤੌਰ ਤੇ ਤੁਸੀਂ ਕਰ ਰਹੇ ਹੋ ਸਾਰਾ ਕੁਝ?
ਅਸੀਂ ਜੋ ਸਾਨੂੰ ਕੰਪਲੇਂਟ ਦੇਣਗੇ ਅਸੀਂ ਉਹਦੇ ਤੇ ਕਾਨੂੰਨ ਦੇ ਅਨੁਸਾਰ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਾਡਾ ਭਰਾ ਆ ਹਰਪਾਲ ਯਾਰ।
ਅਸੀਂ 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 ਪਬਲਿਕ ਦੇ ਕੰਪਲੇਂਟਡ ਦੇ ਨਾਲ ਆ, ਜੋ ਕੰਪਲੇਂਟ ਸਾਨੂੰ ਹੋਊਗੀ ਅਸੀਂ ਆਧਾਰ ਤੇ ਕੰਮ ਕਰਾਂਗੇ।
ਸਰ, ਥਾਣਾ ਕਿਹੜਾ ਪੈਂਦਾ ਜੀ?
ਹਾਂਜੀ, ਥਾਣਾ ਡਿਵੀਜ਼ਨ ਨੰਬਰ ਦੋ jalandhar.
ਤੇ ਜਿਹੜੀ ਜਗ੍ਹਾ ਤੁਸੀਂ ਆਏ ਹੋ, ਕਿਹੜੀ ਜਗ੍ਹਾ ਕੀ ਹੈ?
ਹਾਂਜੀ, ਇਹ ਗਾਜੀ ਕਿਲੇ ਦੇ ਨਾਲ ਮਹਾਰਿਸ਼ੀ ਬਾਬਾ ਵਾਲਮੀਕੀ ਵਾਲਮੀਕੀ ਕਲੋਨੀ ਕਹਿੰਦੇ ਨੇ, ਗਾਜੀ ਕਲੋਨੀ, ਗਾਜੀ ਕਿਲੇ ਚੌਂਕ ਦੇ ਨਾਲ।
ਵਾਲਮੀਕੀ ਕਲੋਨੀ,
ਠੀਕ ਹੈ ਜੀ, ਬਿਲਕੁਲ ਦੇਖ ਸਕਦੇ ਹੋ ਜਿਹੜਾ ਦੱਸਿਆ ਜਾ ਰਿਹਾ ਮੁੰਡੇ ਨੂੰ ਜਿਹੜਾ ਹੁਣ ਜ਼ਰੂਰ ਕੋਲ ਲੈ ਕੇ ਗਏ, ਜਿੱਥੇ ਬਾਕੀ ਜਿਹੜਾ ਗਹਿਣਾ ਜਿਹੜਾ ਉਹਨੇ ਵੇਚਿਆ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਜਿਹੜਾ ਆਹ ਤਸਵੀਰਾਂ ਦੇਖ ਸਕਦੇ ਗਾਜੀ ਉਹ ਖੜੀ ਤਸਵੀਰਾਂ ਦੇਖ ਸਕਦੇ ਹੋ। ਇੱਥੇ ਜਿਹੜਾ ਪਰਿਵਾਰ ਜਿਹੜਾ ਰਹਿ ਰਿਹਾ, ਉਹਨਾਂ ਦੇ ਮਦਰ ਨਾਲ ਵੀ ਗੱਲਬਾਤ ਕਰਾਂਗੇ।
ਉਹਨਾਂ ਵਿਚਾਰੀ ਨਾਲ ਕੀ
ਮਾਤਾ ਕੀ, ਇੱਕ ਮਿੰਟ ਇੱਕ ਮਿੰਟ ਗੱਲ ਕਰਨ ਦਿਓ। ਨਹੀਂ, ਤੁਹਾਡੇ ਤੁਹਾਡਾ ਬੇਟਾ ਹੀ ਸੀ ਉਹ ਵਾਲਾ ਜਿਹਨੇ?
ਮੇਰਾ ਬੇਟਾ ਜਾਂ ਗੰਦਾ ਹੋਰ ਕੌਣ ਵਾ? ਮੈਨੂੰ ਕੀ ਪਤਾ, ਜਿਹੜੇ ਚਿੱਟੇ ਪੀਂਦੇ ਆ, ਚਿੱਟੇ ਵੇਚਦੇ, ਉਹਨਾਂ ਨੂੰ ਫੜੋ ਜਾ ਕੇ, ਉਹਨਾਂ ਦੇ ਕਿਤੇ ਤਹਿਕੀਕਾਤ ਕਰ ਲਓ, ਨਹੀਂ ਤਾਂ ਲੋਕਾਂ ਦੇ ਬੱਚੇ ਮਰ ਜਾਣੇ, ਜਵਾਨ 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 ਮਰਨੇ ਹੈ ਜਿਹੜੇ ਪਿੱਛੇ ਲਾਏ ਹੋਏ ਆ ਚਿੱਟੇ ਪਿਲਾਉਂਦੇ, ਨਾਲੇ ਵੇਚਦੇ, ਨਾਲੇ ਦਿੰਦੇ, ਨਾਲੇ ਉਹਨਾਂ ਨੂੰ ਕਮਿਸ਼ਨਾਂ ਦਿੰਦੇ।
ਤੁਹਾਡਾ ਬੇਟਾ ਪੀਂਦਾ ਚਿੱਟਾ?
ਮੈਨੂੰ ਨਹੀਂ ਪਤਾ ਪੀਂਦਾ ਸੀਗਾ ਨਹੀਂ ਪੀਂਦਾ ਸੀਗਾ। ਮੈਂ ਤਾਂ ਇੰਨੇ ਚਿਰ ਹੋ ਗਿਆ ਮੈਨੂੰ, ਚਾਲੀ ਪੰਤਾਲੀ ਸਾਲ ਹੋ ਗਏ ਰਹਿੰਦੀ ਮੈਂ ਤੇ ਕੋਈ ਏਦਾਂ ਦਾ ਕਾਂਡ ਨਹੀਂ ਕੀਤਾ ਇਹਨੇ। ਅੱਜ ਪਤਾ ਨਹੀਂ ਕਿਹੜੀ ਗੈਂਗ ਨਾਲ ਰਲਿਆ।
ਇਹ ਅੱਜ ਹੀ ਕੀਤੀ ਇਹਨੇ ਚੋਰੀ?
ਅੱਜ ਹੀ ਕੀਤੀ ਆ ਗੈਂਗ।
ਮਹੱਲੇ ਨੂੰ ਮਸਿਆ, ਮਹੱਲੇ ਵਾਲੇ ਕਹਿ ਰਹੇ ਕਿ
ਕਿ ਅੱਗੇ ਵੀ ਮਹੱਲੇ ਦੇ ਵਿੱਚ ਚੋਰੀਆਂ ਕੀਤੀਆਂ ਨੇ।
ਵਾਲਿਆਂ ਨੂੰ ਪਤਾ ਹੋਣਾ ਇਹਦਾ ਆਈ ਫੋਟੋ ਕਿ ਨਹੀਂ ਆਈ, ਮੈਨੂੰ ਨਹੀਂ ਪਤਾ।
ਸੋ ਬਿਲਕੁਲ ਦੂਜੇ ਪਾਸੇ ਬਿਲਕੁਲ ਦੇਖ ਸਕਦੇ ਹੋ ਜਿਹੜੇ ਮੁੰਡੇ ਨੇ ਜਿਹੜਾ ਘਰੇ ਦੇ ਵਿੱਚ ਜਿਹੜਾ ਗਹਿਣਾ ਚੱਕਿਆ ਸੀ ਤੇ ਉਹਦੇ ਮਦਰ ਵੀ ਜਿਹੜੇ ਮੰਨ ਰਹੇ ਆ। ਜਤਿਨ ਭਾਈ, ਦੀਦੀ ਕਿੰਨਾ ਸਮਾਨ ਬਰਾਮਦ ਹੋਇਆ ਹਾਲੇ ਤੱਕ ਤੁਹਾਡਾ ਦੀਦੀ?
ਦੋ ਮੁੰਦੀਆਂ ਸੈੱਟ ਪਤਾ ਨਹੀਂ ਕਹਿੰਦਾ ਸੁਨਿਆਰੇ ਦੇ ਰੱਖ ਕੇ ਆ ਕਿਹੜੇ ਜੁਐਲਰ ਦੇ ਵੇਚ ਚੰਦਨ।
ਤੇ ਬਾਕੀ ਸਮਾਨ ਹੂੰ ਤੇ ਪੈਸੇ ਦੱਸੇ ਜਰਾ ਪੱਚੀ
ਪੰਜਾਹ ਹਜ਼ਾਰ, ਪੰਜਾਹ ਹਜ਼ਾਰ। ਮੈਨੂੰ ਨਹੀਂ ਕੁਝ ਮਿਲਿਆ।
ਤੁਹਾਨੂੰ ਕੁਝ ਵੀ ਨਹੀਂ ਮਿਲਿਆ ਹਾਲੇ ਤੱਕ?
ਕੁਝ ਨਹੀਂ ਮਿਲਿਆ ਮੈਨੂੰ ਹਜੇ।
ਹੂੰ
ਕੁਝ ਵੀ ਨਹੀਂ ਮੈਨੂੰ ਮਿਲਿਆ।
ਜਿਹੜਾ ਉਹਨਾਂ ਕੋਲ ਬਰਾਮਦ ਹੋਇਆ ਉਹ ਸਮਾਨ ਕਿੱਥੇ ਹੈ ਇਸ ਟਾਈਮ?
ਸਮਾਨ ਮੇਰੇ ਕੋਲ
ਤੁਹਾਡੇ ਕੋਲ ਹੀ ਹੈ?
ਤੇ ਕਿੰਨਾ ਕਿੰਨਾ ਸਮਾਨ ਮਿਲ ਗਿਆ ਤੇ ਕਿੰਨਾ ਰਹਿ ਗਿਆ?
ਮਿਲੀਆਂ, ਇੱਕ ਕਿੱਟੀ ਸੈੱਟ ਮਿਲ ਗਿਆ ਵਾ ਬਸ, ਤਿੰਨ ਮੁੰਦੀਆਂ, ਇੱਕ ਮੇਰੀ ਹੋਰ ਮੁੰਦੀ ਆ, ਮੈਂ ਫਲਾਵਰ ਵਾਲੀ ਬਣਾਈ, ਸੱਠ ਹਜ਼ਾਰ ਦੀ ਮੇਰੀ ਮੁੰਦੀ ਆ, ਕਿੱਡੀ ਵੱਡੀ।
ਮਤਲਬ ਚਾਰ ਮੁੰਦਰੀਆਂ ਹਜੇ ਫਿਲਹਾਲ ਨਹੀਂ ਮਿਲੀਆਂ ਤੁਹਾਨੂੰ, ਬਾਕੀ ਸਮਾਨ ਮਿਲ ਗਿਆ?
ਹਾਂਜੀ।
ਤੇ ਕੈਸ਼ ਜਿਹੜਾ ਸੀਗਾ?
ਪੰਜਾਹ ਹਜ਼ਾਰ ਨਹੀਂ ਮਿਲਿਆ।
ਉਹ ਵੀ ਨਹੀਂ ਮਿਲਿਆ ਹਜੇ।
ਹੁਣ POLICE ਮੌਕੇ ਤੇ ਆਈ ਸੀ, ਉਹ ਕਹਿੰਦੇ ਕੰਪਲੇਂਟ ਨਹੀਂ ਲਿਖਾਈ ਉਹਨਾਂ ਨੇ, ਘਰਦਿਆਂ ਨੇ ਕਿਸੇ ਨੇ ਕੋਈ ਘਰ ਦਾ ਮੈਟਰ।
ਨਹੀਂ, ਕਹਿ ਰਹੇ ਕਿ ਆਪ ਹੀ ਸਾਰਾ ਕੁਝ ਕਰਵਾ, ਕਾਰਵਾਈ ਆਪਾਂ ਆਪ ਹੀ ਕਰਾਂਗੇ ਜੀ, ਆਪਣਾ ਸਮਾਨ ਆਪਣਾ ਬਰਾਮਦ ਆਪ।
ਅਸੀਂ ਦਿੱਤਾ, ਆਪਾਂ ਕਾਰਵਾਈ ਉੱਥੇ ਕਾਹਦੀ ਕਰਨੀ? ਉਹ ਦੇਣ ਲੱਗਾ ਸਾਰਾ ਕੁਝ, ਆਪਾਂ ਆਪ ਹੀ ਕਾਰਵਾਈ ਹੁਣ ਕਰ ਲੈਣੀ।
ਤੇ POLICE ਕਿੰਨੀ ਦੇਰ ਬਾਅਦ ਆਈ ਹੈ ਦੀਦੀ ਵੈਸੇ?
ਘੰਟੇ ਬਾਅਦ ਆਈ ਹੈ।
ਦੋ ਤਿੰਨ ਘੰਟੇ ਬਾਅਦ ਆਈ POLICE.
ਠੀਕ ਹੈ।
ਸੋ ਬਿਲਕੁਲ
ਬਿਲਕੁਲ ਦੇਖ ਸਕਦੇ ਹੋ ਪਰਿਵਾਰ ਜਿਹੜਾ ਕਹਿ ਰਿਹਾ ਕਿ ਦੋ ਘੰਟੇ ਬਾਅਦ ਜਿਹੜੀ POLICE ਆਈ ਹੈ।
ਪਰਿਵਾਰਿਕ ਜਿਹੜਾ ਪਰਿਵਾਰ ਸੀਗਾ, ਉਹਨਾਂ ਵੱਲੋਂ ਹੀ ਜਿਹੜਾ ਕਿ ਚੋਰ ਨੂੰ ਅ, ਕਾਬੂ ਕੀਤਾ ਜਾਂਦਾ ਹੈ। ਸੋ ਉਹਨੂੰ ਕਿਸੇ ਜਗ੍ਹਾ ਤੋਂ
ਬਿਲਕੁਲ ਦੇਖ ਸਕਦੇ ਹੋ ਜਿਹੜਾ ਅਲਮਾਰੀ ਦੇ ਅੰਦਰੋਂ ਜਿਹੜਾ ਸਮਾਨ ਉਹ ਮੁੰਡੇ ਨੇ ਅੰਦਰ ਕਾਂਦੇ ਜਿਹੜਾ ਕੱਢਿਆ ਤੇ ਦੱਸਿਆ ਜਾ ਰਿਹਾ, ਪਰ ਪਰਿਵਾਰ ਨੇ ਜਿਨ੍ਹਾਂ ਦਾ ਗਹਿਣਾ ਸੀ ਉਹਨਾਂ ਨੇ ਕੋਈ ਵੀ ਕੰਪਲੇਂਟ ਜਿਹੜੀ POLICE ਨੂੰ ਨਹੀਂ ਦਿੱਤੀ ਤੇ ਮੁੰਡਾ ਜਿਹੜਾ ਫੜ ਕੇ ਜਿਹੜਾ ਹੁਣ ਇਹ ਬਸਤੀ ਸ਼ੇਖ ਜਿਹੜਾ ਜੁਲੂ ਕੋਈ ਹੈਗਾ ਉੱਥੇ ਜਿਹੜਾ ਲੈ ਕੇ ਗਏ ਤੇ ਉੱਥੇ ਜਿਹੜਾ ਸਮਾਨ ਬਰਾਮਦ ਕੀਤਾ ਜਾਏਗਾ। ਬਿਲਕੁਲ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਉਂਦੀ ਹੈ, ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੋਂ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ।